ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਮਨਚੂਰੀਅਨ, ਇੱਕਦਮ ਰੈਸਟੋਰੈਂਟ ਸਟਾਈਲ ਬਣੂਗਾ, ਬਹੁਤ ਹੀ ਜ਼ਿਆਦਾ ਵਧੀਆ ਬਣੂਗਾ, ਟਿਪਸ ਐਂਡ ਟ੍ਰਿਕਸ ਦੇ ਨਾਲ ਬਣਾਵਾਂਗੇ ਇਹ। ਚਲੋ ਕਰਦੇ ਹਾਂ ਫਿਰ ਇਹ ਸੌਖੀ ਜਿਹੀ ਰੈਸਪੀ ਨੂੰ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਮੈਂ ਪੱਤਾ ਗੋਭੀ ਨੂੰ ਜਿਹੜਾ ਆ ਬਰੀਕ ਬਰੀਕ ਕੱਟ ਲਿਆ, ਤੁਸੀਂ ਇਹਨੂੰ ਕੱਦੂਕਸ ਵੀ ਕਰ ਸਕਦੇ ਆ। ਤੇ ਫਿਰ ਇਹਦੇ ਵਿੱਚ 1 ਚਮਚ ਲੂਣ ਪਾ ਕੇ ਇਹਨੂੰ ਮੈਂ 15 ਮਿੰਟ ਦੇ ਲਈ ਸਾਈਡ 'ਤੇ ਰੱਖ ਦਿੱਤਾ ਸੀ। ਤੇ ਸਾਈਡ 'ਤੇ ਰੱਖਣ ਤੋਂ ਬਾਅਦ 'ਚ ਇਹਨੂੰ ਮੈਂ ਦੇਖੋ ਨਿਚੋੜ ਰਹੀ ਹਾਂ, ਕਿੰਨਾ ਕਿੰਨਾ ਪਾਣੀ ਨਿਕਲ ਰਿਹਾ ਇਹਦੇ ਵਿੱਚੋਂ, ਸਾਰਾ ਪਾਣੀ ਆਪਾਂ ਕੱਢ ਲੈਣਾ ਹੈ। ਦੇਖੋ ਕਿੰਨਾ ਪਾਣੀ ਨਿਕਲਿਆ ਆ। ਇਹਦੇ ਵਿੱਚ 1/4 ਚਮਚ ਲੂਣ ਹੋਰ ਪਾਵਾਂਗੇ, ਕਿਉਂਕਿ ਪਹਿਲਾਂ ਵੀ ਲੂਣ ਪਾਇਆ, ਸੋ ਇਸ ਲਈ ਘੱਟ ਪਾਉਣਾ ਆ। ਫਿਰ ਜਿਹੜਾ ਕਾਲੀ ਮਿਰਚ ਦਾ ਪਾਊਡਰ, ਲਾਲ ਮਿਰਚ ਦਾ ਪਾਊਡਰ, ਥੋੜ੍ਹੀ ਜਿਹੀ ਟੋਮੈਟੋ ਸੌਸ ਪਾਵਾਂਗੇ ਤਾਂ ਜੋ ਅੰਦਰ ਤੇ ਵਧੀਆ ਫਲੇਵਰ ਆਵੇ, ਆਪਣੇ ਫਿੱਕੇ ਨਾ ਲੱਗਣ ਅੰਦਰੋਂ ਮਨਚੂਰੀਅਨ, ਵਧੀਆ ਟੇਸਟੀ ਲੱਗਣ। ਫਿਰ ਥੋੜ੍ਹਾ ਜਿਹਾ ਧਨੀਆ ਪਾਇਆ ਬਰੀਕ ਕੱਟਿਆ ਹੋਇਆ, 2 ਚਮਚ ਮੈਦਾ
ਤੇ ਅੱਧਾ ਚਮਚ ਕੋਰਨਫਲਾਵਰ ਪਾਇਆ, ਜਿਹਦੀ ਜਗ੍ਹਾ ਤੁਸੀਂ Aararote Powder ਵੀ ਪਾ ਸਕਦੇ ਆ ਜਾਂ ਫਿਰ ਇਹਨੂੰ ਸਕਿਪ ਵੀ ਕਰ ਸਕਦੇ ਆ। ਤੇ ਅੱਧਾ ਚਮਚ ਚੌਲਾਂ ਦਾ ਆਟਾ ਪਾਇਆ ਤਾਂ ਜੋ ਕ੍ਰਿਸਪੀ ਬਣੇ। ਫਿਰ ਇਹਦੀਆਂ ਮੈਂ ਬੋਲਾਂ ਬਣਾ ਲਈਆਂ ਤੇ ਇਹਨੂੰ ਮੈਂ ਤੇਲ ਦੇ ਵਿੱਚ ਇੱਕ ਫਰਾਈ ਕਰਕੇ ਦੇਖਿਆ ਹੈ, ਬਿਲਕੁਲ ਵੀ ਫਟ ਨਹੀਂ ਰਿਹਾ, ਸੋ ਮਤਲਬ ਪਰਫੈਕਟ ਆ। ਜੇ ਤੁਹਾਨੂੰ ਲੱਗੇ ਫਟ ਰਿਹਾ ਤਾਂ ਤੁਸੀਂ ਜਿਹੜਾ ਆ ਮੈਦਾ ਹੋਰ ਪਾ ਦੇਣਾ ਆ। ਤੇ ਦੇਖੋ ਸਾਰਿਆਂ ਨੂੰ ਆਪਾਂ ਇੱਦਾਂ ਗੋਲਡਨ ਬਰਾਊਨ ਹੋਣ ਤੱਕ ਘੱਟ ਮੀਡੀਅਮ ਟੂ ਲੋ ਗੈਸ 'ਤੇ ਆਪਾਂ ਇਹਨੂੰ ਫਰਾਈ ਕਰ ਲੈਣਾ ਹੈ ਤੇ ਫਿਰ ਇਹਨੂੰ ਕੱਢ ਲੈਣਾ ਸਾਈਡ 'ਤੇ। ਬਹੁਤ ਹੀ ਸੌਫਟ ਬਣਦੇ ਆ, ਬਿਲਕੁਲ ਵੀ ਸਖਤ ਨਹੀਂ ਬਣਦੇ, ਗੁਠਲੀਆਂ ਨਹੀਂ ਬਣਦੀਆਂ ਉਹਦੇ ਅੰਦਰ, ਬਹੁਤ ਹੀ ਵਧੀਆ ਬਣਦੇ ਆ। ਫਿਰ ਇੱਥੇ ਮੈਂ ਤੜਕਾ ਲਗਾ ਲਿਆ ਆ, ਜਿਹਦੇ ਵਿੱਚ ਮੈਂ ਤੇਲ ਦੇ ਵਿੱਚ ਲਸਣ ਅਦਰਕ ਪਾਇਆ ਬਰੀਕ ਕੱਟਿਆ ਹੋਇਆ, ਨਾਲ ਹੀ ਪਿਆਜ਼ ਪਾਇਆ ਬਰੀਕ ਕੱਟਿਆ ਹੋਇਆ, ਭੁੰਨ ਕੇ ਚੰਗੀ ਤਰੀਕੇ ਨਾਲ, ਤੇ 3 ਰੰਗ ਦੀਆਂ ਸ਼ਿਮਲਾ ਮਿਰਚ ਪਾਈਆਂ ਤੇ ਨਾਲ ਹੀ ਪਾਇਆ Tomato sauce, 2 ਚਮਚ ਟੋਮੈਟੋ ਸੌਸ ਦੇ ਪਾਏ ਆ ਤੇ 1 ਚਮਚ ਸੋਇਆ ਸੌਸ ਪਾਈ ਆ, ਨਾਲ ਹੀ ਪਾਈ ਆ ਚਿੱਲੀ ਸੌਸ ਤੇ ਇਹਨੂੰ ਚੰਗੀ ਤਰੀਕੇ ਨਾਲ ਮਿਲਾ ਲੈਣਾ ਹੈ। ਇਹ ਸਾਰਾ ਕੁਛ ਜਿਹੜਾ ਹੈ ਬਾਜ਼ਾਰ 'ਚ ਪਾਇਆ ਜਾਂਦਾ ਹੈ, ਜਿਹਦੇ ਨਾਲ ਵਧੀਆ ਫਲੇਵਰ, ਟੇਸਟ, ਟੈਕਸਚਰ ਆਉਂਦਾ ਆ। ਫਿਰ ਇੱਥੇ ਮੈਂ ਕੋਰਨਫਲਾਵਰ ਦੀ ਸਲਰੀ ਪਾਈ ਹੈ, ਨਾਲ ਹੀ ਲੂਣ ਪਾਇਆ, ਲਾਲ ਮਿਰਚ ਪਾਊਡਰ ਪਾਈ, ਥੋੜ੍ਹਾ ਜਿਹਾ ਸਿਰਕਾ ਪਾਇਆ ਆ, ਔਰੇਗੈਨੋ ਪਾਈ ਆ। ਸਿਰਕਾ ਪਾਉਣ ਦੇ ਨਾਲ ਵਧੀਆ ਇੱਕਦਮ ਬਾਜ਼ਾਰ ਵਰਗਾ ਸਵਾਦ ਆਉਂਦਾ ਆ। ਫਿਰ ਇਹਨੂੰ ਚੰਗੀ ਤਰੀਕੇ ਨਾਲ ਪਕਾਉਣ ਤੋਂ ਬਾਅਦ ਵਿੱਚ ਦੇਖੋ ਕਿੰਨੇ ਸੌਫਟ ਆਪਣੇ ਇਹ ਮਨਚੂਰੀਅਨ। ਫਿਰ ਆਪਾਂ ਇਹਨਾਂ ਨੂੰ ਪਾ ਕੇ ਮਨਚੂਰੀਅਨ ਨੂੰ ਤੇ ਇਹਨੂੰ ਬਸ ਪਕਾ ਲੈਣਾ ਹੈ ਤੇ ਨਾਲ ਹੀ ਪਾਉਣਾ ਥੋੜ੍ਹਾ ਧਨੀਆ ਤੇ ਇਹਨੂੰ ਸਰਵ ਕਰਨਾ ਹੈ ਤੇ ਆਪਣਾ ਬਹੁਤ ਹੀ ਟੇਸਟੀ ਮਨਚੂਰੀਅਨ ਬਣ ਕੇ ਤਿਆਰ ਆ। ਜੇ ਵੀਡੀਓ ਪਸੰਦ ਆਏ, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ।